ਤੇ ਸਾਹਿਬ ਕਹਿੰਦੇ ਨੇ ਕਿ ਆਪਣੀ ਜ਼ਿੰਦਗੀ ਦੇ ਵਿੱਚ ਚਾਰ ਚੀਜ਼ਾਂ ਜ਼ਰੂਰ ਧਾਰਨ ਕਰਨੀਆਂ ਨੇ। ਕਿਹੜੀਆਂ ਨੇ? ਤੇ ਸਾਹਿਬ ਜੀ ਬਖਸ਼ਿਸ਼ ਕਰਦੇ ਨੇ ਸਲੋਕ ਮਹਿਲਾ ਪੰਜਵਾਂ, ਅੰਤਰ ਗੁਰ ਆਰਾਧਨਾ ਜੇਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ ਸਰਵਣੇ ਸੁਣਨਾ ਗੁਰ ਨਾਉ। ਕਿ ਭਾਵ ਕਿ ਸਾਹਿਬ ਕਹਿੰਦੇ ਨੇ ਕਿ ਅੰਤਰ ਗੁਰ ਆਰਾਧਨਾ, ਕਿ ਆਪਣੇ ਅੰਦਰ ਜਿਹੜਾ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਆਰਾਧਨਾ ਤੇ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਣਾ। ਤੇ ਜਦੋਂ ਤੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪੇਗਾ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰੇਗਾ। ਅੱਜ ਕੱਲ੍ਹ ਸੰਸਾਰ ਦੇ ਵਿੱਚ ਦੇਖਿਆ, ਜਿਨ੍ਹਾਂ ਨੂੰ ਘਰ ਦੇ ਵਿੱਚ ਮੂਲ ਮੰਤਰ ਨਹੀਂ ਆਉਂਦਾਗਾ, ਉਹ ਜਿਹੜਾ ਵਾਹਿਗੁਰੂ, ਜਿਨ੍ਹਾਂ ਨੂੰ ਗੁਰਬਾਣੀ ਪੜ੍ਹਨੀ ਨਹੀਂ ਆਉਂਦੀ, ਜਿਹੜੇ ਕੋਰੇ ਅਨਪੜ੍ਹ ਨੇ, ਉਹ ਮੂਲ ਮੰਤਰ ਵੀ ਪੜ੍ਹ ਪੜ੍ਹ ਕੇ ਤਰ ਗਏ ਨੇ। ਤੇ ਜੇ ਸਾਨੂੰ ਗੁਰਬਾਣੀ ਨਹੀਂ, ਨਹੀਂ ਪੜ੍ਹਨੀ ਆਉਂਦੀ, ਅਸੀਂ ਘਰ ਦੇ ਵਿੱਚ ਬੈਠ ਕੇ ਜੇ ਮੂਲ ਮੰਤਰ ਦਾ ਜਾਪ ਵੀ ਕਰ ਲਈਏ ਨਾ, ਤੇ ਸਾਡਾ ਜੀਵਨ ਜਿਹੜਾ ਸੁੱਖਾਂ ਦੇ ਨਾਲ ਬਤੀਤ ਹੋਵੇਗਾ। ਸਾਡੇ ਕਈ ਦੋ ਦੁੱਖ ਕਲੇਸ਼ ਜਿਹੜੇ ਆ ਉਹ ਕੱਟੇ ਜਾਣਗੇ। ਸਾਹਿਬ ਨੇ ਕਿਹਾ ਇਹਨਾਂ ਜੀਵਨ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲੈਣਾ। ਜਦੋਂ ਤੂੰ ਇਸ ਸ਼ਬਦ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰ ਲਵੇਂਗਾ, ਗਰੀਬ ਤੋਂ ਗਰੀਬ ਬੰਦਾ ਵੀ ਜਿਹੜਾ ਇਸ ਮੂਲ ਮੰਤਰ ਦੇ ਨਾਲ ਜਿਹੜਾ ਤਰ ਜਾਂਦਾ ਹੈ, ਗੁਰਬਾਣੀ ਦੇ ਨਾਲ ਤਰ ਜਾਂਦਾ ਹੈ, ਕਿਉਂਕਿ ਮੂਲ ਮੰਤਰ ਦੇ ਵਿੱਚ ਉਹ ਸ਼ਕਤੀ ਹੈ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਤੇਤੀ ਵਾਰ ਆਉਂਦਾ ਹੈ, ਤੇ ਜਿਹੜਾ ਇਸ ਦਾ ਸਿਮਰਨ ਕਰ ਲੈਂਦਾ ਉਸ ਦੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਜਾਂਦੇ ਨੇ। ਸਾਹਿਬ ਕਹਿੰਦੇ ਗੁਰਦੁਆਰੇ ਆ ਭਾਵੇਂ ਨਾ ਆ, ਪਰ ਮੂਲ ਮੰਤਰ ਦਾ, ਗੁਰਬਾਣੀ ਦਾ ਸਿਮਰਨ ਜਿਹੜਾ ਜ਼ਰੂਰ ਕਰਿਆ ਕਰ, ਤੇ ਉਸੇ ਦੇ ਨਾਲ ਤੇਰੇ ਸਾਰੇ ਦੁੱਖ ਕਲੇਸ਼ ਜਿਹੜੇ ਨਾਸ਼ ਹੋ ਜਾਣਗੇ। ਨੇਤਰੀ ਸਤਿਗੁਰ ਪੇਖਣਾ, ਸਰਵਣੇ ਸੁਣਨਾ ਗੁਰ ਨਾਉ। ਕਿ ਨੇਤਰਾਂ ਦੇ ਨਾਲ ਤੂੰ ਉਸ ਅਕਾਲ ਪੁਰਖ ਪਰਮਾਤਮਾ ਨੂੰ ਦੇਖਣਾ, ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਮਹਿਸੂਸ ਕਰਨਾ। ਇਹ ਦੂਸਰਾ ਗੁਣ ਗੁਰੂ ਸਾਹਿਬ ਜੀ ਨੇ ਕਿਹਾ। ਤੇ ਤੀਸਰਾ ਗੁਣ ਕੀ ਆ? ਸਤਿਗੁਰੂ ਜੀ ਅੱਗੇ ਬਖਸ਼ਿਸ਼ ਕਰਦੇ ਨੇ, ਸਤਿਗੁਰ ਸੇਤੀ ਹਿਰਦਿਆ ਦਰਗਹਿ ਪਈਏ ਠਾਉ, ਕਹੋ ਨਾਨਕ ਕਿਰਪਾ ਕਰੇ ਜਿਸਨੂੰ ਇਹ ਵਤ ਦੇ। ਕਿ ਜਿਸ ਦੇ ਉੱਪਰ ਅਕਾਲ ਪੁਰਖ ਪਰਮਾਤਮਾ, ਸਾਹਿਬ ਕਹਿੰਦੇ ਨੇ ਕਿ ਜਿਸ ਉੱਪਰ ਅਕਾਲ ਪੁਰਖ ਪਰਮਾਤਮਾ ਆਪਣੀ ਕਿਰਪਾ ਕਰ ਦਿੰਦਾ ਹੈ, ਆਪਣਾ ਕਿਰਪਾ ਭਰਿਆ ਮਿਹਰ ਭਰਿਆ ਹੱਥ ਰੱਖ ਦਿੰਦਾ ਹੈ, ਤੇ ਉਸ ਨੂੰ ਦਰਗਾਹ ਦੇ ਵਿੱਚ ਵੀ ਉਹ ਸੁੱਖ ਮਿਲਦਾ ਜਿਹੜਾ ਸੰਸਾਰ ਦੇ ਵਿੱਚ ਮਿਲਦਾ। ਕਿਉਂਕਿ ਸਾਹਿਬ ਜੀ ਕਹਿੰਦੇ ਆਗਿਆ ਸੁਖ ਮੇਰੇ ਮੀਤਾ, ਪਾਛੈ ਆਨੰਦ ਪ੍ਰਭ ਕੀਤਾ, ਪਰਮੇਸ਼ਰ ਬਣਤ ਬਣਾਈ ਫਿਰ ਡੋਲਤ ਕਤਹੁ ਨਾ।
ਕਿ ਉਹ ਅਕਾਲ ਪੁਰਖ ਪਰਮਾਤਮਾ ਨੇ ਇਹੋ ਜਿਹੀ ਵਿਉਂਤ ਬਣਾ ਦਿੱਤੀ ਆ, ਇਹੋ ਜਿਹਾ ਢੰਗ ਬਣਾ ਦਿੱਤਾ ਕਿ ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ ਤੇ ਮੇਰਾ ਸਾਹਿਬ ਕਹਿੰਦਾ ਜਿੱਥੇ ਸੰਸਾਰ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਸਹਾਇਤਾ ਕਰਦਾ ਹੈ, ਉੱਥੇ ਲੋਕ ਤੇ ਪਰਲੋਕ ਦੇ ਵਿੱਚ ਵੀ ਸਹਾਇਤਾ ਕਰਦਾ ਹੈ। ਜਿਵੇਂ ਭਗਤ ਕਬੀਰ ਜੀ ਫਰਮਾਨ ਕਰਦੇ ਨੇ, ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ, ਇਤ ਉਤ ਕਦੇ ਨਾ ਡੋਲਈ ਜਿਸ ਰਾਖੈ ਸਿਰਜਣਹਾਰ। ਭਗਤ ਕਬੀਰ ਜੀ ਕਹਿੰਦੇ ਕਿ ਜਿਹੜਾ ਮਨੁੱਖ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ, ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਸੰਸਾਰ ਦੇ ਵਿੱਚ ਉਸ ਮਨੁੱਖ ਦਾ ਸਹਾਇਕ ਹੁੰਦਾ। ਜਿੱਥੇ ਸੰਸਾਰ ਦੇ ਵਿੱਚ ਸਹਾਇਤਾ ਕਰਦਾ, ਉੱਥੇ ਲੋਕ ਤੇ ਪਰਲੋਕ ਦੇ ਵਿੱਚ ਵੀ ਸਹਾਇਤਾ ਕਰਦਾ। ਫਿਰ ਨਾਲ ਹੀ ਸਾਹਿਬ ਕਹਿੰਦੇ ਜੱਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੇ, ਕਿ ਗੁਣਾ ਰੂਪੀ ਖਜ਼ਾਨਾ ਜਿਹੜਾ ਜਿਹੜਾ ਮਨੁੱਖ ਦੇ ਹਰ ਸਮੇਂ ਮਦਦਗਾਰ ਹੈ, ਜਿਹੜਾ ਮਨੁੱਖ ਦੀ ਹਰ ਸਮੇਂ ਸਹਾਇਤਾ ਕਰਨ ਵਾਲਾ, ਤੇ ਸਾਹਿਬ ਕਹਿੰਦੇ ਇਸ ਨੂੰ ਕੋਈ ਵਿਰਲਾ ਮਨੁੱਖ ਹੀ ਪ੍ਰਾਪਤ ਕਰਦਾ। ਤੇ ਸਾਹਿਬ ਕਹਿੰਦੇ ਪਰ ਜਿਹੜਾ ਮਨੁੱਖ ਇਸ ਨੂੰ ਪ੍ਰਾਪਤ ਕਰ ਲੈਂਦਾ ਉਹ ਸੰਸਾਰ ਦੇ ਵਿੱਚੋਂ ਤਰ ਜਾਂਦਾ। ਪਰ ਅੱਜ ਜਿਹੜਾ ਜੇ ਕਿਸੇ ਦਾ ਚੰਗਾ ਕਰਨ ਦੀ ਕੋਸ਼ਿਸ਼ ਕਰੋਗੇ, ਅਗਲਾ ਮਨੁੱਖ ਸੋਚਦਾ ਕਿ ਇਹ ਮੇਰਾ ਮਾੜਾ ਸੋਚ ਰਿਹਾ, ਕਿਉਂਕਿ ਅੱਜ ਕੱਲ੍ਹ ਜਿਹੜਾ ਭਲਾਈ ਦਾ ਜ਼ਮਾਨਾ ਨਹੀਂ ਰਿਹਾ। ਭਲਾਈ ਦਾ ਜ਼ਮਾਨਾ ਕੀ ਆ? ਕਿਉਂਕਿ ਜੇ ਤੁਸੀਂ ਕਿਸੇ ਦੀ ਭਲਾ ਕਰਨ ਦੀ ਕੋਸ਼ਿਸ਼ ਕਰੋਗੇ, ਅਗਲਾ ਮਨੁੱਖ ਸੋਚਦਾ ਕਿ ਇਹ ਮੇਰਾ ਜਿਹੜਾ ਬੁਰਾ ਕਰ ਰਿਹਾ, ਇਹ ਮੇਰੇ ਵਾਸਤੇ ਜਿਹੜਾ ਮਾੜਾ ਸੋਚ ਰਿਹਾ। ਇੱਕ ਰਾਹਗੀਰ ਗੁਰੂ ਘਰ ਦੇ ਵਿੱਚ ਕਥਾ ਵਿਚਾਰ ਸੁਣ ਕੇ ਜਾ ਰਿਹਾ ਸੀ ਘਰ ਦੇ ਵਿੱਚ, ਤੇ ਅੱਜ ਉਸਨੇ ਕਥਾ ਦੇ ਵਿੱਚ ਸੁਣਿਆ ਸੀ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਛ ਪਾਏ। ਅੱਜ ਉਸਨੇ ਕਥਾ ਸੁਣੀ ਸੀ, ਵਿਚਾਰ ਬਣਾਏ ਸੀ ਕਿ ਅੱਜ ਤੋਂ ਗਾਂਹ ਜਿਹੜਾ ਭਲਾ ਕਰਿਆ ਕਰਨਾ। ਉਹ ਰਾਹਗੀਰ ਜਿਹੜਾ ਰਸਤੇ ਦੇ ਵਿੱਚ ਜਾ ਰਿਹਾ, ਜਦੋਂ ਰਸਤੇ ਦੇ ਵਿੱਚ ਜਾ ਰਿਹਾ ਕਿ ਉਸਨੇ ਕੀ ਦੇਖਿਆ? ਝਾੜੀਆਂ ਦੇ ਵਿੱਚ ਇੱਕ ਸੱਪ ਜਿਹੜਾ ਫਸਿਆ ਹੋਇਆ, ਕੰਡਿਆਂ ਦੇ ਵਿੱਚ ਇੰਨਾ ਫਸਿਆ ਹੋਇਆ ਤੇ ਜਦੋਂ ਹਿਲਦਾ ਤੇ ਕੰਡੇ ਉਸਦੇ ਵੱਜਦੇ ਤੇ ਲਹੂ ਦੇ ਨਾਲ ਲੱਤ ਪੱਤ ਹੋਇਆ ਪਿਆ। ਉਸ ਰਾਹਗੀਰ ਨੇ ਜਿਹੜਾ ਉਸ ਸੱਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ। ਜਦੋਂ ਸੱਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਸੱਪ ਨੇ ਅੱਗੋਂ ਡੰਗ ਮਾਰ ਦਿੱਤਾ। ਜਦੋਂ ਸੱਪ ਨੇ ਡੰਗ ਮਾਰ ਦਿੱਤਾ ਤੇ ਉਸ ਇਨਸਾਨ ਦੀ ਜਿਹੜੀ ਮੌਤ ਹੋ ਜਾਂਦੀ ਹੈ। ਇਸੇ ਤਰ੍ਹਾਂ ਅੱਜ ਦਾ ਇਨਸਾਨ ਜੇ ਕਿਸੇ ਦੀ ਭਲਾ ਕਰਨ ਦੀ ਕੋਸ਼ਿਸ਼ ਕਰੋਗੇ, ਉਹ ਅਗਲਾ ਮਨੁੱਖ ਜਿਹੜਾ ਸੱਪ ਦੀ ਵਾਂਗ ਜਿਹੜਾ ਤੁਹਾਨੂੰ ਡੰਗ ਮਾਰੇਗਾ।
ਕਿਉਂਕਿ ਸਾਡੇ ਹਾਲਾਤ ਇਸ ਤਰ੍ਹਾਂ ਬਣ ਗਏ ਨੇ, ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ, ਨਾਮ ਖੰਡਨ ਕੋ ਰਾਜ ਕਮਾਵੈ, ਅੰਤ ਚਲੇ ਗੁਹਾਰੀ। ਸਾਡੇ ਤਾਂ ਹਾਲਾਤ ਇਹ ਬਣ ਗਏ ਨੇ, ਸਾਡੀ ਜਿਹੜੀ ਜੀਵਨ ਸਾਡਾ ਜਿਹੜਾ ਹੈ ਅੱਜ ਸੱਪ ਦੀ ਤਰ੍ਹਾਂ ਹੈ। ਜੇ ਸੱਪ ਦੀ ਉਮਰ ਥੋੜੀ ਜਿਹੀ ਵੱਧ ਜਾਵੇ, ਉਹ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ ਹੈ। ਇਸੇ ਤਰ੍ਹਾਂ ਅੱਜ ਦਾ ਮਨੁੱਖ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ ਹੈ। ਸਾਹਿਬ ਕਹਿੰਦੇ ਬਿਨ ਸਿਮਰਨ ਜੋ ਜੀਵਨ ਬਲਣਾ, ਸਰਪ ਜੈਸੇ ਅਰਜਾਰੀ, ਕਿ ਸੱਪ ਦੇ ਵਾਂਗ ਸਾਡੀ ਜ਼ਿੰਦਗੀ ਆ। ਜਿਵੇਂ ਸੱਪ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲਦਾ ਰਹਿੰਦਾ ਹੈ, ਉਸੇ ਤਰ੍ਹਾਂ ਅੱਜ ਦਾ ਮਨੁੱਖ ਆਪਣੇ ਅੰਦਰ ਜ਼ਹਿਰ ਹੀ ਜ਼ਹਿਰ ਘੋਲੀ ਜਾ ਰਿਹਾ, ਕਿਉਂਕਿ ਮਨੁੱਖ ਜਿਹੜਾ ਮਾਇਆ ਦੇ ਹੰਕਾਰ ਦੇ ਵਿੱਚ ਇੰਨਾ ਫਸ ਗਿਆ। ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਤਿੰਨ ਸੰਸਥਾ ਸਿਧਾਂਤ ਬਖਸ਼ਿਸ਼ ਕੀਤੇ ਸੀ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਅੱਜ ਸਾਡੇ ਕੋਲ ਕੁਝ ਨਹੀਂ ਹੈਗਾ, ਬੇੜਾ ਗਰਕ ਹੋ ਗਿਆ ਸਾਡਾ ਅੱਜ। ਮਾਫ ਕਰਨਾ, ਮੈਂ ਸ਼ਬਦ ਵਰਤਣਾ, ਲਾਈਵ ਚੱਲ ਰਿਹਾ, ਪਰ ਇਹ ਹਾਲਾਤ ਸਾਡੇ ਬਣ ਗਏ ਨੇ। ਸਾਹਿਬ ਨੇ ਕਿਹਾ ਸੀ ਸੱਚੀ ਸੁੱਚੀ ਕਿਰਤ ਕਰਨੀ ਆ। ਅੱਜ ਦੋ ਨੰਬਰ ਦੀ ਕਮਾਈ ਇੰਨੀ ਹੋ ਗਈ ਆ, ਘਰ ਦੇ ਘਰ ਤਬਾਹ ਕਰਕੇ ਆਪਣੇ ਆਪ ਨੂੰ ਅਸੀਂ ਖੁਸ਼ਕਿਸਮਤ ਸਮਝਦੇ ਆ। ਅੱਜ ਬੱਚੇ ਨੂੰ ਥਾਰ ਲੈ ਦਿੰਦੇ ਆ, ਟਰੈਕਟਰ ਲੈ ਦਿੰਦੇ ਆ, ਬੁਲਟ ਲੈ ਦਿੰਦੇ ਆ, ਤੇ ਜਵਾਕ ਜਿਹੜਾ ਬੁਲਟ ਦੇ ਉੱਤੇ ਪਟਾਕੇ ਪਾਉਂਦਾ ਫਿਰਦਾ, ਲੜਕੀਆਂ ਛੇੜਦਾ ਫਿਰਦਾ। ਅਸੀਂ ਕੀ ਸਾਬਤ ਕਰਨਾ ਚਾਹੁੰਦੇ ਆ? ਤੇ ਸਾਹਿਬ ਕਹਿੰਦੇ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਤੇ ਹਾਲਾਤ ਸਾਡੇ ਇਹ ਨੇ, ਭਾਵੇਂ ਇਹਨੂੰ ਸਾਰੀ ਧਰਤੀ ਦਾ ਰਾਜ ਮਿਲ ਜਾਵੇ, ਭਾਵੇਂ ਲੱਖਾਂ ਇਸਤਰੀਆਂ ਦੇ ਨਾਲ ਭੋਗ ਕਰ ਲਵੇ, ਕਾਮ ਕਰ ਲਵੇ, ਤਾਂ ਵੀ ਇਸ ਦੀ ਭੁੱਖ ਨਹੀਂ ਲਹਿ ਸਕਦੀ। ਲੱਖ ਇਸਤਰੀ ਭੋਗ ਕਰੇ, ਨਾਮ ਖੰਡਨ ਕੋ ਰਾਜ ਕਮਾਵੇ, ਭਾਵੇਂ ਇਹਨੂੰ ਸਾਰੀ ਧਰਤੀ ਦਾ ਰਾਜ ਦੇ ਦਵੋ। ਤੇ ਸਾਹਿਬ ਕਹਿੰਦੇ ਅੱਜ ਦੇ ਮਨੁੱਖ ਦੀ ਜਿਹੜੀ ਕਦੇ ਭੁੱਖ ਨਹੀਂ ਲਹਿ ਸਕਦੀ, ਕਿਉਂਕਿ ਮਨੁੱਖ ਜਿਹੜਾ ਮਾਇਆ ਦੇ ਹੰਕਾਰ ਦੇ ਵਿੱਚ ਇੰਨਾ ਫਸ ਗਿਆ, ਜਿਹਦੇ ਵਿੱਚੋਂ ਨਿਕਲਣਾ ਉਹਦੇ ਵਾਸਤੇ ਬੜਾ ਹੀ ਔਖਾ ਹੋ ਗਿਆ। ਸਾਹਿਬ ਨੇ ਕਿਹਾ ਸੀ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ। ਨਾ ਅੱਜ ਕੋਲ ਸਾਡੇ ਕੋਲ ਸੱਚੀ ਸੁੱਚੀ ਕਿਰਤ ਹੈਗੀ ਆ, ਨਾ ਸਾਡੇ ਕੋਲ ਅੱਜ ਗੁਰਬਾਣੀ ਪੜ੍ਹਨ ਵਾਸਤੇ ਸਮਾਂ ਹੈਗਾ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਕਿ ਬੁਰੇ ਕਾਮ ਨੂੰ ਚੋਰੀ ਚਕਾਰੀ ਕਰਨ ਵਾਸਤੇ ਅਸੀਂ ਰਾਤ ਨੂੰ ਬਾਰਾਂ ਵਜੇ ਵੀ ਉੱਠਣਾ ਪਵੇ, ਅਸੀਂ ਉੱਠਦੇ ਹਾਂ। ਸਿਰਫ ਸਾਡੇ ਕੋਲ ਗੁਰਬਾਣੀ ਪੜ੍ਹਨ ਵਾਸਤੇ ਸਮਾਂ ਨਹੀਂ ਹੈਗਾ। ਗੁਰਬਾਣੀ ਪੜ੍ਹਨ ਵਾਸਤੇ ਸਾਡੇ ਲੱਤਾਂ ਗੋਡੇ ਪੀੜ ਕਰਦੇ ਨੇ। ਮੈਂ ਦੇਖ ਰਿਹਾ ਸੀ, ਵੀਡੀਓ ਕੱਲ ਆ ਰਹੀ ਸੀ ਕਿ ਇੱਕ ਪਚਾਸੀਆਂ ਸਾਲ ਦੀ ਬੀਬੀ ਜਿਹੜੀ ਆ, ਮੋਬਾਇਲ ਦੇ ਉੱਤੇ ਰੀਲਾਂ ਬਣਾ ਰਹੀ ਆ, ਗਿੱਧੇ ਪਾ ਰਹੀ ਆ, ਭੰਗੜੇ ਪਾ ਰਹੀ ਆ। ਤੇ ਮੈਂ ਸੋਚ ਰਿਹਾ ਸਾਂ ਕਿ ਜੇ ਇਸੇ ਬੀਬੀ ਨੂੰ ਕਹਿ ਦੇ ਕਿ ਦਰਬਾਰ ਦੇ ਵਿੱਚ ਆ ਕੇ ਤੂੰ ਗੁਰਬਾਣੀ ਸੁਣਨੀ ਆ, ਤੇ ਉਹਨੇ ਕਹਿ ਦੇਣਾ ਕਿ ਮੇਰੇ ਗੋਡੇ ਪੀੜ ਕਰਦੇ ਆ, ਮੈਨੂੰ ਸ਼ੂਗਰ ਹੈ। ਸਾਡੇ ਹਾਲਾਤ ਇਹ ਬਣ ਗਏ ਨੇ, ਸਾਡੀ ਸਿੱਖ ਕੌਮ ਦਾ ਬੇੜਾ ਗਰਕ ਕਿਉਂ ਹੁੰਦਾ ਪਿਆ? ਕਾਰਨ ਸਾਡਾ ਇਹ ਆ ਕਿਉਂਕਿ ਅੱਜ ਸਾਡੇ ਕੋਲ ਗੁਰਬਾਣੀ ਪੜ੍ਹਨ ਵਾਸਤੇ ਸਮਾਂ ਨਹੀਂ ਹੈਗਾ। ਅਸੀਂ ਗੁਰੂ ਘਰ ਦੇ ਵਿੱਚ ਬੈਠ ਨਹੀਂ ਸਕਦੇ ਕਿ ਡੀਜਿਆਂ ਦੇ ਸਾਹਮਣੇ ਭਾਵੇਂ ਸਾਨੂੰ ਸਾਰੀ ਰਾਤ ਨਚਾਈ ਚਲੋ, ਉਹਦੇ ਸਾਹਮਣੇ ਅਸੀਂ ਨੱਚ ਲਵਾਂਗੇ। ਦੋ ਹਜ਼ਾਰ ਸੋਲਾਂ ਦਾ ਸਮਾਂ ਸੀ, ਦਸ ਦੇ ਪਲੱਸ ਟੂ ਦੇ ਪੇਪਰ ਸਨ, ਬੋਰਡ ਦੇ ਪੇਪਰ ਸਨ, ਪੇਪਰ ਚੱਲਦੇ ਪਏ ਸਨ। ਗੁਰੂ ਘਰ ਦੇ ਵਿੱਚ ਸਪੀਕਰ ਦੀ ਆਵਾਜ਼ ਬਹੁਤ ਆ ਰਹੀ ਸੀ। ਚਲੋ ਸਾਡੇ ਵੀ ਸਪੀਕਰ ਚੱਲਦੇ ਪਏ, ਵਾਹਿਗੁਰੂ ਸਾਡੇ ਵੀ ਪੇਪਰ ਚੱਲਦੇ ਪਏ ਸਨ, ਬਾਕੀਆਂ ਦੇ ਵੀ ਪੇਪਰ ਚੱਲਦੇ ਪਏ ਸਨ। ਅਸੀਂ ਤਾਂ ਅੰਦਰ ਬੈਠ ਕੇ ਜਿਹੜਾ ਪੜ੍ਹ ਰਹੇ ਸਾਂ, ਥੋੜ੍ਹੀ ਹੀ ਦੇਰ ਤੱਕ ਦੇਰ ਬਾਅਦ ਜਿਹੜਾ ਗੁਰਦੁਆਰੇ ਦੇ ਵਿੱਚ ਆਵਾਜ਼ ਆਉਣ ਲੱਗ ਪਈ ਕਿ ਲੜਾਈ ਹੋ ਗਈ ਹੈ। ਅਸੀਂ ਉੱਥੇ ਜਾ ਕੇ ਪਤਾ ਕੀਤਾ ਲੜਾਈ ਕਿਉਂ ਹੋਈ ਆ। ਕਹਿੰਦੇ ਕਿ ਉੱਥੇ ਇੱਕ ਮਾਈ ਗਈ ਲੜਨ ਵਾਸਤੇ ਕਿ ਗ੍ਰੰਥੀ ਸਾਹਿਬ ਨੂੰ ਜਾ ਕੇ ਉਸਨੇ ਚਪੇੜ ਮਾਰੀ, ਕਹਿਣ ਲੱਗੀ ਕਿ ਤੁਸੀਂ ਕੀ ਸਿਆਪਾ ਖਾਨਾ ਸਵੇਰੇ ਸਵੇਰੇ ਲਾਇਆ ਹੋਇਆ, ਮੇਰੇ ਬੱਚੇ ਦਾ ਪੇਪਰ ਹੈ ਬੋਰਡ ਦਾ, ਤੁਸੀਂ ਆਪਣਾ ਸਪੀਕਰ ਜਿਹੜਾ ਬੰਦ ਕਰ ਲਵੋ, ਨਾਲੇ ਮੈਂ ਹਾਰਟ ਦੀ ਮਰੀਜ਼ ਹਾਂ, ਮੇਰਾ ਤੁਹਾਡਾ ਸਪੀਕਰ ਜਿਹੜਾ ਮੈਨੂੰ ਬੜਾ ਚੁੱਭਦਾ, ਮੈਂ ਦਿਲ ਦੀ ਰੋਗੀ ਹਾਂ। ਤੇ ਗੁਰੂ ਘਰ ਦੇ ਵਿੱਚ ਜਾ ਕੇ ਉਸਨੇ ਸਪੀਕਰ ਬੰਦ ਕਰਵਾ ਦਿੱਤਾ। ਬੱਚੇ ਦੇ ਬੋਰਡ ਦੇ ਪੇਪਰ ਹੋ ਗਏ, ਦਸ ਦਿਨ ਬਾਅਦ ਉਹਨਾਂ ਦੇ ਘਰ ਦੇ ਵਿੱਚ ਵਿਆਹ ਸੀ। ਤੇ ਉਹੀ ਬੀਬੀ ਜਿਹੜੀ ਭੱਜ ਭੱਜ ਕੇ ਭੰਗੜੇ ਪਾਉਂਦੀ ਸੀ ਡੀਜਿਆਂ ਦੇ ਸਾਹਮਣੇ, ਜਦੋਂ ਡੀਜਿਆਂ ਦੇ ਸਾਹਮਣੇ ਭੰਗੜੇ ਪਾਉਂਦੀ ਸੀ ਤੇ ਉਸ ਮਾਈ ਨੂੰ ਮੈਂ ਜਾ ਕੇ ਕਿਹਾ, ਮੈਂ ਕਿਹਾ ਮਾਤਾ ਜੀ, ਅੱਜ ਤੋਂ ਦਸ ਦਿਨ ਪਹਿਲਾਂ ਤੁਹਾਨੂੰ ਗੁਰੂ ਘਰ ਦਾ ਸਪੀਕਰ ਚੁੱਭਦਾ ਸੀ, ਅੱਜ ਤੁਹਾਨੂੰ ਡੀਜੇ ਨਹੀਂ ਚੁੱਭਦੇ ਨੇ, ਅੱਜ ਤੁਸੀਂ ਹਾਰਟ ਦੇ ਮਰੀਜ਼ ਨਹੀਂ ਜੇ। ਬੇਸ਼ਰਮ ਦੀ ਮਾਰੀ ਜਿਹੜੀ ਫਿਰ ਬੈਠ ਜਾਂਦੀ ਚੁੱਪ ਕਰਕੇ, ਕਿਉਂਕਿ ਸਾਡੇ ਹਾਲਾਤ ਇਹ ਬਣ ਗਏ ਨੇ, ਡੀਜਿਆਂ ਦੇ ਸਾਹਮਣੇ ਅਸੀਂ ਭੱਜ ਭੱਜ ਕੇ ਨੱਚ ਲਾਂਗੇ, ਭਾਵੇਂ ਸਾਰੀ ਰਾਤ ਨਚਾ ਲਓ, ਸਿਰਫ ਸਾਡੇ ਕੋਲ ਗੁਰੂ ਘਰ ਦੇ ਸਪੀਕਰ ਸਾਨੂੰ ਚੁੱਭਦੇ ਨੇ। ਉਦੋਂ ਸਾਨੂੰ ਚੇਤਾ ਆਉਂਦਾ ਕਿ ਅਸੀਂ ਹਾਰਟ ਦੇ ਮਰੀਜ਼ ਹਾਂ, ਸਾਨੂੰ ਫਲਾਨੀ ਬਾਰੇ ਬਿਮਾਰੀ ਲੱਗੀ ਹੋਈ ਆ, ਢੀਂਗੜੀ ਬਿਮਾਰੀ ਲੱਗੀ ਹੋਈ ਆ। ਅੱਜ ਗੁਰੂ ਘਰ ਦੇ ਸਪੀਕਰ ਸਾਨੂੰ ਇੰਨੇ ਚੁੱਭਣ ਲੱਗ ਪਏ ਨੇ, ਸਾਨੂੰ ਗੁਰਬਾਣੀ ਇੰਨੀ ਚੁੱਭਣ ਲੱਗ ਪਈ ਆ। ਤਾਂ ਹੀ ਕਾਰਨ ਕੀ ਆ? ਆਖਾਂ ਜੀਵਾਂ ਵਿਸਰੈ ਮਰ ਜਾ। ਕਾਰਨ ਸਾਡਾ ਇਹ ਆ।
ਤੇ ਇੱਕ ਬੰਨੇ ਅਸੀਂ ਕਹਿੰਦੇ ਆ ਰਾਜ ਕਰੇਗਾ ਖਾਲਸਾ, ਤੇ ਰਾਜ ਤੇ ਖਾਲਸੇ ਨੇ ਰਾਜ ਕਿੱਥੇ ਕਰਨਾ? ਸਾਡੇ ਕੋਲ ਗੁਰਬਾਣੀ ਪੜ੍ਹਨ ਵਾਸਤੇ ਸਮਾਂ ਨਹੀਂ ਹੈਗਾ। ਗੁਰੂ ਨਾਨਕ ਪਾਤਸ਼ਾਹ ਨੇ ਤਿੰਨ ਸਿਧਾਂਤ ਬਖਸ਼ਿਸ਼ ਕੀਤੇ ਸੀ, ਅਸੀਂ ਤੇ ਉਹਨਾਂ ਤੇ ਪੂਰੇ ਨਹੀਂ ਉਤਰਦੇ ਪਏ। ਨਾ ਸਾਡੇ ਕੋਲ ਸੱਚੀ ਸੁੱਚੀ ਕਿਰਤ ਹੈਗੀ ਆ, ਨਾ ਸਾਡੇ ਕੋਲ ਨਾਮ ਹੈਗਾ, ਤੇ ਵੰਡ ਕੇ ਛਕਣ ਵਾਲੀ ਬੜੀ ਦੂਰ ਦੀ ਗੱਲ ਆ। ਅਸੀਂ ਤਾਂ ਸੋਚਦੇ ਹਾਂ ਜਿਹੜਾ ਗਵਾਂਢੀ ਦੇ ਕੋਲ ਹੈਗਾ ਉਹ ਵੀ ਕਿਤੇ ਸਾਡੇ ਕੋਲ ਆ ਜਾਵੇ, ਗਵਾਂਢੀ ਕਿਤੇ ਕੋਠੀ ਪਾ ਲਵੇ ਤੇ ਸਾਡਾ ਹਾਲਾਤ ਬੁਰੇ ਹੋ ਜਾਂਦੇ ਨੇ, ਭਾਵੇਂ ਸਾਨੂੰ ਕਰਜ਼ਾ ਨਾ ਚੁੱਕਣਾ ਪਵੇ, ਅੱਜ ਕੋਠੀ ਇਹ ਤੋਂ ਵੱਡੀ ਪਾਉਣੀ ਹੈ। ਕਾਰਨ ਸਾਡਾ ਹੈ ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁੰਨੀਆਂ ਪਾਰ। ਭਾਵੇਂ ਸਾਰੀ ਧਰਤੀ ਦਾ ਰਾਜ ਦੇ ਦਵੋ, ਫਿਰ ਵੀ ਇਸ ਦੀ ਭੁੱਖ ਨਹੀਂ ਲਹਿ ਸਕਦੀ, ਕਿਉਂਕਿ ਮਨੁੱਖ ਜਿਹੜਾ ਮਾਇਆ ਦੇ ਹੰਕਾਰ ਦੇ ਵਿੱਚ ਇੰਨਾ ਫਸ ਗਿਆ ਜਿਹਦੇ ਵਿੱਚੋਂ ਨਿਕਲਣਾ ਬੜਾ ਹੀ ਔਖਾ ਆ। ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਈ, ਜੋ ਉਸ ਦੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ। ਮਾਇਆ ਜਿਹੜੀ ਇੱਕ ਨਾਗਣੀ ਦੀ ਤਰ੍ਹਾਂ, ਜਿਹੜਾ ਇਸ ਨੂੰ ਸਾਂਭ ਸਾਂਭ ਕੇ ਰੱਖਦਾ, ਇਹ ਜੇ ਨਾਗਣੀ ਬਣ ਕੇ ਉਸ ਨੂੰ ਡੱਸ ਜਾਂਦੀ ਹੈ। ਤੇ ਜਿਹੜਾ ਲੋੜ ਅਨੁਸਾਰ ਇਸ ਨੂੰ ਵਰਤਦਾ ਉਸ ਦੇ ਘਰ ਨੂੰ ਸਵਰਗ ਬਣਾ ਦਿੰਦੀ ਆ, ਜਿਹੜਾ ਸਾਂਭ ਸਾਂਭ ਕੇ ਰੱਖਦਾ ਉਸ ਘਰ ਨੂੰ ਨਰਕ ਬਣਾ ਕੇ ਰੱਖ ਦਿੰਦੀ ਆ। ਕਿਉਂਕਿ ਮਨੁੱਖ ਜਦੋਂ ਮਰਿਆਦਾ ਅਨੁਸਾਰ ਕੋਈ ਵੀ ਕਾਰਜ ਕਰਦਾ ਹੈ ਨਾ, ਉਹ ਮਨੁੱਖ ਨੂੰ ਫਿਰ ਸਮਝ ਆ ਜਾਂਦੀ ਕਿ ਮੈਂ ਆਹ ਕਾਰਜ ਏਦਾਂ ਕੀਤਾ ਤੇ ਆਹ ਕਾਰਜ ਮੈਂ ਏਦਾਂ ਕੀਤਾ, ਉਸ ਦਾ ਸਾਰੇ ਕੰਮ ਜਿਹੜੇ ਸਹੀ ਚੱਲਦੇ ਰਹਿੰਦੇ ਨੇ। ਕਿਉਂਕਿ ਜਦੋਂ ਘਰ ਦੇ ਵਿੱਚ ਆਪਾਂ ਅੱਗ ਬਾਲੀ ਦੀ ਚੁੱਲ੍ਹੇ ਦੇ ਵਿੱਚ, ਜਿੰਨਾ ਚਿਰ ਤੱਕ ਉਹ ਕੰਟਰੋਲ ਦੇ ਵਿੱਚ ਰਹਿੰਦੀ ਹੈ, ਮਾਲਕ ਦੇ ਕੰਟਰੋਲ ਦੇ ਵਿੱਚ ਰਹਿੰਦੀ ਆ, ਤੇ ਉਹਦੇ ਤੇ ਭਾਵੇਂ ਅਸੀਂ ਪ੍ਰਸ਼ਾਦਾ ਪਾਣੀ ਪਕਾ ਲਈਏ, ਸਬਜ਼ੀ ਬਣਾ ਲਈਏ, ਸਭ ਕੁਝ ਬਣਦਾ। ਜਦੋਂ ਉਹ ਆਪਣੀ ਮਰਿਆਦਾ ਤੋਂ ਬਾਹਰ ਹੋ ਜਾਂਦੀ ਹੈ, ਉਸੇ ਘਰ ਨੂੰ ਫੜ ਕੇ ਸਵਾਹ ਕਰ ਦਿੰਦੀ ਹੈ। ਸਾਨੂੰ ਆਪਣੀ ਮਰਿਆਦਾ ਵਿੱਚ ਰਹਿਣਾ ਚਾਹੀਦਾ, ਸਾਨੂੰ ਗੁਰਬਾਣੀ ਨੂੰ ਪੜ੍ਹਨਾ ਪਵੇਗਾ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਾਉ ਅਪਾਰ, ਆਖੈ ਮੰਗੈ ਦੇ ਦੇ, ਦਾਤ ਕਰੇ ਦਾਤਾਰ, ਫੇਰ ਕੈ ਅੱਗੇ ਰਖੀਐ, ਜਿਤ ਦਿਸੈ ਦਰਬਾਰ, ਮਾਹੋਂ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਸਾਹਿਬ ਨੇ ਕਿਹਾ ਸੀ ਕਿ ਮੈਂ ਕਿਹੜੀ ਭੇਟਾ ਅੱਗੇ ਕਰਾਂ ਕਿ ਮੈਨੂੰ ਅਕਾਲ ਪੁਰਖ ਪਰਮਾਤਮਾ ਮਿਲ ਜਾਵੇ।
ਫਿਰ ਨਾਲ ਹੀ ਸਾਹਿਬ ਨੇ ਕਿਹਾ ਸੀ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਿ ਅੰਮ੍ਰਿਤ ਵੇਲੇ ਉੱਠ ਗੁਰਬਾਣੀ ਨੂੰ ਪੜ੍ਹ, ਗੁਰਬਾਣੀ ਨੂੰ ਵਿਚਾਰ। ਜਦੋਂ ਗੁਰਬਾਣੀ ਨੂੰ ਵਿਚਾਰੇਗਾ ਤੇਰੇ ਸਾਰੇ ਦੁੱਖ ਕਲੇਸ਼ ਜਿਹੜੇ ਆ ਨਾਸ਼ ਹੋ ਜਾਣਗੇ। ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਅੰਮ੍ਰਿਤ ਵੇਲੇ ਉੱਠ ਕੇ ਨਾਮ ਲਏਗਾ, ਮੂਲ ਮੰਤਰ ਦਾ ਜਾਪ ਕਰੇਗਾ, ਸਪਾਂ ਚਾਰ ਸਿਧਾਂਤ ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਧਾਰਨ ਕਰ ਲਵੇਂਗਾ, ਚੰਗੀ ਕਿਰਤ ਕਰੇਗਾ, ਨਾਮ ਜਪੇਗਾ ਤੇ ਵੰਡ ਕੇ ਛਕੇਗਾ, ਤੇਰਾ ਘਰ ਜਿਹੜਾ ਸਵਰਗ ਬਣ ਜਾਵੇਗਾ, ਤੇਰੀ ਜ਼ਿੰਦਗੀ ਵੀ ਸਵਰਗ ਦੇ ਤਰ੍ਹਾਂ ਬਣ ਜਾਵੇਗੀ। ਸੋ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਾਂ ਬੱਚਾ ਸਮਝ ਕੇ ਮਾਫ ਕਰਨਾ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਤੇ ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ ਆ। ਵਿਚਾਰ ਕਰਦਿਆਂ ਹੋ ਗਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।